ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਮੱਖਣ ਮੰਡੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੂਸਰੀ ਵੀਡੀਓ ਆਪਣੀ ਇਸ ਘਰ ਦੇ ਵਿੱਚ। ਆਪਾਂ ਪਹਿਲਾਂ ਵੀ ਇੱਕ ਵੀਡੀਓ ਤੁਹਾਨੂੰ ਦਿਖਾਈ ਸੀ। ਆ ਚਾਰ ਗਾਵਾਂ ਜਿਹੜੀਆਂ ਤੁਹਾਨੂੰ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸੂਈ ਆ ਤੇ ਤਿੰਨ ਗੱਭਣਾਂ ਵਾ, ਤੇ ਤਿੰਨ ਤੁਹਾਨੂੰ ਆਹ ਵੱਛੀਆਂ ਦਿਖਾਉਣੀਆਂ ਵਾ। ਆਹ ਦੇਖ ਸਕਦੇ, ਇੱਕ ਸਾਹੀਵਾਲ ਵੱਛੀ ਤੁਹਾਨੂੰ ਦਿਖਾਵਾਂਗੇ ਤੇ ਦੋ ਐਚ ਐਫ ਵੱਛੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਮਿਹਰ ਤੁਹਾਡੀ, ਦਇਆ ਕਿਰਪਾ ਸਤਿਗੁਰ ਦੀ।
ਤੇ ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ।
ਕਿੰਨੇ ਕੁ ਆਏ ਫੋਨ ਫਾਨ ਫਿਰ?
ਫੋਨ ਬਹੁਤ ਜ਼ਿਆਦਾ ਹੈ ਜੀ, ਫੋਨ ਤਾਂ ਚੁੱਕੇ ਨਹੀਂ ਆਉਂਦੇ, ਕਿੰਨੇ ਆਏ ਆ।
ਠੀਕ ਹੈ। ਅੱਛਾ, ਉਦੋਂ ਪਹਿਲੀ ਵੀਡੀਓ ਸੀ, ਹੁਣ ਅੱਜ ਦੂਸਰੀ ਹੈ ਨਾ ਆਪਣੀ।
ਹਾਂਜੀ ਹਾਂਜੀ ਹਾਂਜੀ।
ਠੀਕ, ਚਲੋ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਮੇਰਾ ਮਨਜੀਤ ਸਿੰਘ, ਪਿੰਡ ਮੱਖਣ ਮੰਡੀ, ਪੱਤੀ ਭਾਗਵਾਲ। ਫੋਨ ਨੰਬਰ ਹੈਗਾ ਅਠਾਨਵੇਂ ਸੱਤ ਉਣਾਨਵੇਂ ਪੰਦਰਾਂ ਛਿਆਲੀ।
ਠੀਕ ਹੈ ਜੀ।
ਇਹ ਬੇਨਤੀ ਹੈ ਵੀਰਾਂ ਕਣੀ ਪਹਿਲੀ ਕਰਦੇ, ਫੋਨ ਨੂੰ ਸਲਾਹ ਕਰਕੇ ਫੋਨ ਕਰਿਆ ਕਰਨ। ਪਹਿਲਾਂ ਸਲਾਹ ਆਪਣੀ ਕਰ ਲਓ, ਫਿਰ ਫੋਨ ਕਰ ਮਾਰ ਲੈਣ ਤੇ।
ਅੱਛਾ, ਠੀਕ ਹੈ।
ਦੂਜੀ ਬੇਨਤੀ, ਪਰਖ ਦਰਖ ਕਰਕੇ ਡੰਗਰ ਖੜਨਾ।
ਹਾਂਜੀ,
ਇਹ ਨਹੀਂ ਆਖਣਾ ਸੋਇਆ ਨਹੀਂ, ਪੰਦਰਾਂ ਦਿਨ ਕੱਢ ਗਿਆ, ਦਸ ਦਿਨ ਕੱਢ ਗਿਆ, ਪਹਿਲਾਂ ਪਰਖ ਕਰਨਾ ਆਪਣੀ ਆਣ ਕੇ ਵੇਖ ਕੇ।
ਇਹ ਆ ਕਿ ਚਲੋ ਗੱਭਣ ਕੋਈ ਪੰਜ ਸੱਤ ਦਿਨ ਉੱਤੇ ਥੱਲੇ ਹੋ ਵੀ, ਪਹਿਲਾਂ ਵੀ ਸੂ ਸਕਦੀਆਂ ਤੇ ਵੱਧ ਵੀ ਖੜ ਸਕਦੀਆਂ ਵਾ।
ਹਾਂਜੀ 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 ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਅੱਡਾ ਆਪਣਾ ਨਵਾਂ ਪਿੰਡ ਲੱਗਦਾ ਨਾ ਜੇ, ਦੋਵੇਂ ਲਾਗੇ ਲਾਗੇ ਦੇ, ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ।
ਹਾਂਜੀ, ਨਵਾਂ ਪਿੰਡ ਤੇ ਜੇਠੂਵਾਲ ਦੋਵੇਂ ਅੱਡੇ ਲੱਗ ਰਹੇ ਆ। ਹਾਂਜੀ ਹਾਂਜੀ। ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਜਿਹੜੀ ਕ੍ਰੋਸ 'ਚ ਆ ਜਿਹੜੀ, ਇਹਨੂੰ ਵੀ ਆਪਾਂ ਦਿਖਾ ਦਈਏ ਤੁਹਾਨੂੰ।
ਹਾਂਜੀ, ਗੱਭਣ।
ਥਣ ਦੇਖ ਸਕਦੇ, ਥਣ ਕਾਫੀ ਕਮਾਲ ਦਾ ਵਾ। ਕਿੰਨਾ ਕੁ ਟਾਈਮ ਵੀਰ ਜੀ ਲੈ ਜੂਗੀ ਇਹ, ਤੇ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਪੰਦਰਾਂ ਦਿਨ ਖੜਨਾ ਵੀਰ ਜੀ ਨੇ। ਦੁੱਧ ਵੀਹ ਲੀਟਰ ਦਊਗੀ।
ਅੱਛਾ, ਠੀਕ ਹੈ ਜੀ।
ਹਾਂਜੀ। ਆਪ ਤਾਂ
ਵੀਹ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਜੂਗੀ।
ਹਾਂਜੀ ਹਾਂਜੀ।
ਬਾਕੀ ਚੰਗੇ ਕੱਦ ਕਾਠ ਵਾਲੀ ਆ।
ਜੋ ਵੀ
ਬਾਕੀ ਲਾਏ ਪਈ ਆ ਥੱਲੇ।
ਇਹਨੂੰ ਲੈ ਘੁਮਾ ਕੇ ਦਿਖਾ, ਕਿਹੜਾ ਦਿਖਾ ਤੇਰਾ।
ਲੈ ਆ ਵੀਰ ਜੀ।
ਲਿਆ ਲਿਆ।
ਥੱਲੇ ਲੱਗ ਗਈ, ਪੁੱਛ ਕੇ ਕਰਨਾ ਤਾਂ। ਬਹੁਤ ਸੋ- ਬਹੁਤ ਸੋਹਣੀ ਵੱਛੀ ਆ,
ਬਾਕੀ ਮੀਂਹ ਅੱਜ ਕਾਫੀ ਪੈ ਗਿਆ ਜਿਹੜਾ, ਉਹਦੇ ਕਰਕੇ ਥੋੜਾ ਚਿੱਕੜ ਚੁੱਕੜ ਜਿਹਾ ਹੋਇਆ ਪਿਆ ਵਾ।
ਸੋਹਣੀ ਵੱਛੀ ਆ, ਬਹੁਤ ਵਧੀਆ ਬੱਚਾ ਹੈ। ਕਾਕੇ ਨੇ ਲਿਆ ਫੋੜ ਕੋਨੇ ਕਰਨਾ ਫੜਾ ਅੱਜ ਜੋੜੀ ਲੱਤ ਤੋਂ ਵੀ ਲੱਤ ਤੋਂ ਵੀ।
ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ, ਇਹਦਾ ਪੰਤਾਲੀ ਹਜ਼ਾਰ ਰੁਪਇਆ ਰੇਟ ਜੋ।
ਪੰਤਾਲੀ ਹਜ਼ਾਰ ਆ।
ਹਾਂਜੀ ਹਾਂਜੀ।
ਬਾਕੀ ਚਲੋ ਵਿੱਚ ਮਾਨਤਾਨ ਹੋ ਜਾਊਗਾ ਹਨਾ।
ਮਾਨਤਾਨ ਹੋਊਗਾ ਜੀ।
ਠੀਕ ਆ।
ਹਾਂਜੀ।
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ,
ਦੂਜੇ ਨੰਬਰ ਤੇ ਮੈਂ ਅੱਠਾਂ ਮਹੀਨੇ ਗੱਭਣ ਜੋ ਇਹ।
ਅੱਠਾਂ ਮਹੀਨਿਆਂ ਦੀ ਗੱਭਣ ਆ, ਇੱਕ ਮਹੀਨਾ ਖੜਦੀ ਆ ਨਾ ਇਹ।
ਹਾਂਜੀ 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 ਹਾਂਜੀ, ਇੱਕ ਮਹੀਨਾ ਖੜਦੀ ਜੀ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਇਹ ਦੁੱਧ ਪੰਦਰਾਂ ਲੀਟਰ ਚਵਾਈ ਜਾਊਗੀ।
ਠੀਕ ਹੈ ਜੀ, ਤੋਰ ਦਿਓ ਜੀ।
ਹਾਂਜੀ।
ਬਾਕੀ ਇਹ ਵੀ ਚੰਗੇ ਕੱਦ ਕਾਠ ਵਾਲੀ ਆ। ਬਾਕੀ ਇਹ ਕਿ ਇੱਕ ਮਹੀਨਾ ਕੱਚੀ ਆ ਜਿਹੜੀ ਇਹ। ਬਾਕੀ ਜਿਹੜਾ ਕੋਈ ਵੀਰ ਸਾਂਭਣ ਵਾਲਾ ਲੈ ਜਾਊਗਾ ਤੇ ਭਾਅ ਵੀ ਇਹਦਾ ਉਸ ਹਿਸਾਬ ਨਾਲ ਹੋ ਜਾਣਾ ਵਾ। ਲੈ ਜਾਓ ਵੀਰ ਜੀ। ਬਾਕੀ ਇਹਨੂੰ ਕੋਈ ਝੱਬੂ ਝੁੱਬੂ ਨਹੀਂ ਪਾਇਆ,
ਬਹੁਤ ਬਹੁਤ ਸੋਹਣੀ ਵੱਛੀ ਹੈ ਜੀ।
ਜਿਸ ਤਰ੍ਹਾਂ ਪਿੱਛੋਂ ਆਈ ਉਸ ਤਰ੍ਹਾਂ ਹੀ ਆ ਜਿਹੜੀ ਇਹ ਵੀ।
ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਹੈਗਾ ਪੈਂਤੀ ਹਜ਼ਾਰ ਰੁਪਈਆ।
ਪੈਂਤੀ ਹਜ਼ਾਰ ਹੈ।
ਹਾਂਜੀ ਹਾਂਜੀ।
ਚਲੋ ਮਾਨਤਾਨ ਹੋ ਜਾਊਗਾ ਹਨਾ।
ਮਾਨਤਾਨ ਹੋ ਜੂ ਵਿੱਚੋਂ।
ਤੇ ਹੁਣ ਇਹਦਾ
ਲੱਗ ਕੇ ਤੱਕ।
ਇਹ ਲੱਗ
ਪਹਿਲਾ ਸੂਆ ਜੇ?
ਹਾਂਜੀ, ਪਹਿਲਾ ਸੂਆ ਜੀ।
ਬੱਬੂ ਵੀਰ ਧਿਆਨ ਬਹੁਤ ਤੇਜ਼।
ਲਾਗੋ ਲਾਗੋ ਹੱਥੋਂ ਤਿਲਕਾਂ ਬੜੀ।
ਲੈ ਵੀਰ ਜੀ, ਚਿਹਰਾ ਦੇਖ ਸਕਦੇ ਜੀ ਇਹਦਾ ਇੱਕ ਦੀ। ਠੀਕ ਹੈ ਜੀ, ਲੈ ਜੀ।
ਬੱਬੂ ਸਹੀ ਹੈ, ਲੱਗ
ਬਾਕੀ ਚੰਗੇ ਬੋਡੀ weight ਦੀ ਹੈ ਜਿਹੜੀ ਇਹ ਵੀ, ਥੱਲਿਓਂ ਚੰਗੀ ਤਿਆਰ ਹੋਣੀ ਹੈ ਇਹ ਵੀ।
ਇਹਨੂੰ ਪਰਾਂ ਕਰ, ਇਹਨੂੰ ਉਹਦੇ ਨਾਲ ਬੰਨ, ਇਹਦਾ ਜੋੜੇ ਦਾ ਪੁੱਤ ਵੱਖ ਦੇ ਆ ਬੱਚੀ ਹੈ ਨਾ, ਆ ਬੰਨ ਬੰਨ।
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ ਪੰਦਰਾਂ ਲੀਟਰ ਦੁੱਧ ਚਵਾਊਗੀ ਵਛੀ ਪਹਿਲਾਂ ਨੇ।
ਠੀਕ,
ਪੰਦਰਾਂ ਲੀਟਰ ਦੇ ਇਹਦਾ ਮੁੱਲ ਕਰਦੇ ਚਾਲੀ ਹਜ਼ਾਰ ਰੁਪਈਆ।
ਚਾਲੀ ਹਜ਼ਾਰ ਆ।
ਹਾਂਜੀ, ਜੋੜੇ ਦਾ ਅਸੀਂ ਕਰਦੇ ਆ ਅੱਸੀ ਹਜ਼ਾਰ ਰੁਪਈਆ ਮੁੱਲ ਕਰਦੇ ਜੋੜੇ ਦਾ, ਜੋੜਾ ਲੈਣਾ ਹੋਵੇ ਦੋਵੇਂ।
ਅੱਛਾ, ਆਹ ਵਾਲਾ ਜੋੜਾ ਜੀ ਉਸ ਤਰ੍ਹਾਂ ਕੱਲੀ ਕੱਲੀ ਦਾ ਪੰਤਾਲੀ ਪੰਤਾਲੀ ਹਜ਼ਾਰ ਆ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜੋੜੇ ਦਾ ਜਿਹੜਾ ਵਾ ਚਾਲੀ ਚਾਲੀ ਹਜ਼ਾਰ ਆ।
ਹਾਂਜੀ
ਅੱਸੀ ਹਜ਼ਾਰ ਦਾ ਜੋੜਾ, ਜਿਹੜੀ ਇੱਕ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਹੈ ਤੇ ਇੱਕ ਹੁਣ ਤੀਸਰੇ ਨੰਬਰ ਤੇ ਦਿਖਾਈ ਹੈ।
ਹਾਂਜੀ। ਹਾਂਜੀ।
ਤੇ ਹੁਣ ਇੱਕ ਸੂਈ ਜੇ ਵਾਲੀ, ਕਿੰਨਾ ਕੁ ਚਿਰ ਹੋਇਆ ਵੀਰ ਜੀ ਨੇ ਸੂਈ ਨੂੰ?
ਸੂਈ ਸਵਾਈ ਇੱਕ ਸੂਈ ਨੂੰ ਇਹਨੂੰ ਮਹੀਨਾ ਕੁ ਹੋ ਗਿਆ ਜੋ, ਤੇ ਅਠਾਰਾਂ ਕੁ ਲੀਟਰ ਦੁੱਧ ਹੈਗਾ ਇਹਦੇ ਕੋਲ।
ਅੱਛਾ, ਅਠਾਰਾਂ ਲੀਟਰ ਤਿਆਰ ਆ ਮੌਕੇ ਤੇ, ਮੌਕੇ ਤੇ ਜਿਹੜਾ ਅਠਾਰਾਂ ਲੀਟਰ ਤਿਆਰ ਆ।
ਹਾਂਜੀ ਹਾਂਜੀ।
ਬਾਕੀ ਥਣ ਕਾਫੀ ਚੰਗਾ ਲੱਗਾ ਇਹਦੇ ਤੇ।
ਇਹਨੂੰ ਉਹ ਦੂਸਰਾ ਪਾ ਦੇ।
ਇੱਕ ਮਹੀਨਾ ਕਹਿੰਦੇ ਕਿ ਸੂਈ ਨੂੰ ਹੋ ਗਿਆ ਵਾ।
ਬਹੁਤ ਸੋਹਣੀ ਬੱਚੀ ਵੀਰ ਜੀ, ਚਾਹੇ ਬੱਚਾ ਥੱਲੇ ਬਹਿ ਜਾਵੇ, ਪਿਆ- ਪਰਿਵਾਰ ਵਾਲਾ ਕੋਈ ਬਹਿ ਜਾਵੇ।
ਠੀਕ ਆ, ਲੈ ਜਾ ਵੀਰ ਜੀ।
ਹਾਂਜੀ,
ਉਸ ਤਰ੍ਹਾਂ ਵੀ ਜਿਹੜਾ ਕੱਦ ਕਾਠ ਬੋਡੀ weight ਇਹਦਾ ਵੀ ਠੀਕ ਹੈ,
ਬਹੁਤ ਸੋਹਣੀ ਗਾਈ, ਬਹੁਤ ਸੋਹਣੀ
ਥਣ ਵੀ ਚੰਗੇ ਗੈਪ ਤੇ ਲੱਗਾ। ਤੇ ਇਹਦੇ ਮਗਰ ਬੱਚਾ ਕੀ ਵੀਰ ਜੀ?
ਮਗਰ ਵੱਛੀ ਆਈ ਉਹ ਪਰਲੇ ਬੰਨੇ ਦੇ ਸਾਹਮਣੇ,
ਬੱਚੀ ਹੈ ਜੀ।
ਅੱਛਾ, ਆਹ ਡੱਬੀ ਵੱਛੀ ਜੀ ਇਹਦੀ।
ਉਹ ਨਾਲ ਹੀ ਵੱਜੀ ਵੱਛੀ ਉਠਾ ਕੇ
ਹਾਂਜੀ
ਤੰਗ ਕਰ ਤੰਗ।
ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਇਹਦੇ ਵੀਰ ਜੀ ਮੁੱਲ ਰੱਖਦੇ ਪੰਜਾਹ ਹਜ਼ਾਰ ਰੁਪਈਆ।
ਪੰਜਾਹ ਹਜ਼ਾਰ।
ਹਾਂਜੀ, ਮਾਨਤਾਨ ਹੋ ਜਾਊਗਾ।
ਤੇ ਦੁੱਧ ਅਠਾਰਾਂ ਲੀਟਰ ਹੈਗਾ ਪੱਕਾ।
ਬਿਲਕੁਲ ਜੀ, ਪੱਕਾ, ਦੋ ਟਾਈਮ ਚਵਾ ਕੇ ਖਾਣਾ ਆਪਣੀ ਜਿਹਨੇ ਖਾਣੀ ਤਸੱਲੀ ਨਾਲ ਦੋ ਟਾਈਮ ਚਵਾ ਕੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਵੱਛੀਆਂ ਦਿਖਾ ਦਈਏ।
ਹਾਂਜੀ, ਵੱਛੀਆਂ ਦਿਖਾ ਦਿਓ। ਆਹ ਵੱਛੀ ਜੋ ਇਹ ਨੰਬਰ ਤੇ।
ਇੱਕ ਆ ਸਾਹੀਵਾਲ ਵੱਛੀ ਆ ਜਿਹੜੀ, ਦੱਸ ਦਈਏ ਵੀਰ ਜੀ ਇਹਦੇ ਬਾਰੇ ਵੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹਦਾ ਮੁੱਲ ਪੰਜ ਹਜ਼ਾਰ ਰੁਪਈਆ ਜੋ।
ਅੱਛਾ, ਪੰਜ ਹਜ਼ਾਰ।
ਹਾਂਜੀ, ਲੈਣ ਦੇਣ ਵਾਲੀ ਗੱਲ ਆ, ਕੋਈ ਗੱਲ ਨਹੀਂ, ਆਪਣੇ ਟੀਕਾ ਭਰਾਉਣ ਦੇ ਲਾਇਕ ਹੋਈ ਹੈ, ਟੀਕਾ ਭਰਾਉਣ ਤੇ
ਠੀਕ ਹੈ, ਠੀਕ। ਉਮਰ ਪਤਾ ਕਿੰਨੀ ਕੁ ਹੋਊਗੀ ਇਹਦੀ?
ਉਮਰ ਹਾਂਜੀ ਦੋ ਸਾਲ, ਦੋ ਢਾਈ ਸਾਲ ਉਮਰ ਹੈਗੀ ਇਹਦੀ।
ਦੋ ਕੁ ਸਾਲ।
ਦੋ ਢਾਈ ਸਾਲ ਦੇ ਲਾਗੇ ਬੰਨੇ ਜਿਹੜੀ ਹੈਗੀ।
ਹਾਂਜੀ।
ਬਾਕੀ ਆਪਣੇ ਆ ਕੇ ਕੋਈ ਦੰਦ ਦੁੰਦ ਵੇਖ ਕੇ ਲੈ ਜੇ।
ਆਣ ਕੇ ਚੈੱਕ ਪਰ ਕਰਨ ਵੇਖਣਾ ਆਣ ਕੇ।
ਬਾਕੀ ਹੈਗੀ ਜਿਹੜੀ ਸਾਹੀਵਾਲ ਆ, ਜਿਹੜੀ ਗਾਂ ਤਿਆਰ ਹੁੰਦੀ ਆ, ਪੂਰੀ ਸਾਹੀਵਾਲ ਆ ਜਿਹੜੀ, ਪੂਰੀਆਂ ਨਿਸ਼ਾਨੀਆਂ ਜਿਹੜੀਆਂ ਸਾਹੀਵਾਲ ਦੀਆਂ।
ਪਿਓਰ ਸਾਹੀਵਾਲ ਹੈ, ਬਹੁਤ ਸੋਹਣੀ ਬੱਚੀ ਹੈ।
ਤੇ ਹੁਣ ਇੱਕ ਆ ਐਚ ਐਫ ਵੈੜ ਵੀ ਆ।
ਹਾਂਜੀ, ਅੱਛਾ ਜੀ।
ਇਹ ਜੋੜੀ ਆ ਨਾ ਇੱਕ ਉਹ ਜੀ।
ਜੋੜੀ ਆ ਜੀ।
ਤੇ ਇਹਦਾ ਜੋੜੀ ਦਾ ਕੀ ਮੁੱਲ ਜੀ?
ਪੰਜੀ ਹਜ਼ਾਰ ਰੁਪਈਆ ਜੋੜੀ ਦਾ ਜੀ।
ਤੇ ਇਹਨਾਂ ਦਾ ਤੇ ਉਮਰ ਵੀ ਅਜੇ
ਹਾਂਜੀ,
ਇੱਕ
ਘੱਟ ਹੀ ਜਾਂਦੀ ਹੈ।
ਹਾਂਜੀ, ਇੱਕ ਦੋ ਦੰਦ, ਉਹ ਚਾਰ ਦੰਦ ਆ, ਦੋ ਦੰਦ ਆ।
ਮੂੰਹੋਂ ਦੋ ਦੰਦ ਜੋ, ਇੱਕ ਚਾਰ ਦੰਦ ਜੋ।
ਅੱਛਾ,
ਹਾਂਜੀ
ਇਹ ਦੋ ਦੰਦ ਜੋ, ਉਹ ਪਰਲੀ ਚਾਰ ਦੰਦ ਜੋ।
ਆਹ ਦੋ ਦੰਦ।
ਹਾਂਜੀ,
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਧਰ।
ਬਾਕੀ ਹਾਂ ਦੇਖ ਸਕਦੇ।
ਇਹਦਾ ਪੰਜੀ ਹਜ਼ਾਰ ਰੁਪਏ ਮੁੱਲ।
ਤੇ ਬਾਕੀ ਮਾਨਤਾਨ ਤੇ ਮੌਕੇ ਤੇ ਹੋਣਗੇ ਹੀ ਹਨਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂ, ਮਾਨਤਾਨ ਮੌਕੇ ਤੇ ਹੋ ਜੂਗੀ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਨਾਲ ਵੇਖ ਚਾਖ ਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।